ਦੋਸਤੋ, ਜਿਹੜਾ ਅੱਜ ਦਾ ਯੁੱਗ ਆ, ਵਿਗਿਆਨ ਦਾ ਯੁੱਗ ਆ ਅਤੇ Google ਸਾਰਾ ਕੁਝ ਜਾਣਦਾ ਆ। ਕਿਸੇ ਸਿੰਗਰ ਨੇ ਕਿਹਾ ਸੀ ਵੀ ਜਿਹੜਾ Google ਆ ਉਹ ਇੱਕ ਬਾਬਾ ਆ ਅਤੇ ਇਹ ਸਾਰੀ ਦੁਨੀਆ ਦੇ ਬਾਰੇ ਜਾਣਦਾ ਆ। ਤੇ ਫਿਰ ਇਸੇ ਹੀ Google ਬਾਬੇ ਦੀ ਇੱਕ ਗੱਲ ਹੋਰ ਬਿਲਕੁਲ ਸੱਚ ਹੋਈ ਆ। ਜੀ ਹਾਂ ਦੋਸਤੋ, ਜਦੋਂ ਆਪਾਂ Google Maps ਦੇ ਵਿੱਚ ਜਾ ਕੇ ਸਰਚ ਕਰਦੇ ਹਾਂ ਇੰਡਸਟਰੀ ਦੇ Dad ਦੀ ਹਵੇਲੀ, ਤੁਸੀਂ ਜਦੋਂ Google Map open ਕਰੋਗੇ ਤਾਂ INDUSE ਪਾਓਗੇ ਤਾਂ ਆਟੋਮੈਟਿਕਲੀ ਆ ਜਾਵੇਗਾ ਇੰਡਸਟਰੀ ਦੇ Dad ਦੀ ਹਵੇਲੀ। ਤੇ ਉੱਥੇ ਹਵੇਲੀ ਕਿਹਦੀ ਸ਼ੋਅ ਹੁੰਦੀ ਆ? ਮੂਸੇ ਵਾਲੇ ਜੱਟ ਦੀ, ਜੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੀ ਦੇਖ ਸਕਦੇ ਹੋ। ਦੋਸਤੋ, ਹੁਣ ਤੁਸੀਂ ਕਰਨਾ ਕੀ ਆ, ਇਹੀ ਵਰਡਿੰਗ ਸਰਚ ਕਰਨੀ ਆ Google Maps ਦੇ ਵਿੱਚ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਰਚ ਆਉਣ ਵਾਲੀ ਚੀਜ਼ ਲੋਕਾਂ ਨੂੰ ਰਿਕਮੈਂਡ ਹੋਵੇ। ਤੇ ਜੋ ਚੀਜ਼ ਜ਼ਿਆਦਾ Google ਦੇ ਵੱਲੋਂ ਸਰਚ ਆਉਂਦੀ ਆ, ਸਿੱਧੂ ਨੇ ਖੁਦ ਹੀ ਕਿਹਾ ਸੀ, ਤਾਂ ਉਹ ਉੱਥੇ ਆਪੇ ਸਰਚ ਕਰਨ ਲੱਗ ਜਾਂਦਾ ਹੈ, Google ਵੀ ਲੋਕਾਂ ਨੂੰ ਦਿਖਾਉਣ ਲੱਗ ਜਾਂਦਾ। ਸੋ ਤੁਸੀਂ ਕਰਨਾ ਇਹੀ ਆ ਦੋਸਤੋ, ਜਾ ਕੇ Google Maps ਤੇ। ਧੰਨਵਾਦ।